ਤੁਸੀਂ ਆਪਣੇ ਬਾਰੇ ਦੱਸ ਸਕਦੇ, ਸਕੂਲ ਬਾਰੇ ਦੱਸ ਦੇ, ਕਿਹੜਾ ਸਕੂਲ ਹੈ, ਕਿਹੜੇ ਪਿੰਡ 'ਚ ਆਪਾਂ ਬੈਠੇ ਹਾਂ?
ਆਪਾਂ ਇਸ ਟਾਈਮ Karmuwala ਪਿੰਡ ਦੇ ਵਿੱਚ ਬੈਠੇ ਹੋਏ ਹਾਂ ਅਤੇ ਸਰਕਾਰੀ ਐਲੀਮੈਂਟਰੀ ਸਕੂਲ ਆ Karmuwala, ਵੈਸੇ ਪ੍ਰਾਇਮਰੀ ਸਕੂਲ ਆ। ਅਤੇ ਇੱਕ ਟਾਈਮ ਦੇ ਵਿੱਚ ਜਦੋਂ ਸਰਕਾਰ ਨੇ ਅਨਾਊਂਸ ਕੀਤਾ ਸੀ ਕਿ ਸਾਰੇ ਸਕੂਲ ਜਿਹੜੇ ਆ ਉਹ ਐਲੀਮੈਂਟਰੀ ਕਰ ਦੇਣੇ ਆ, ਐਲੀਮੈਂਟਰੀ ਦਾ ਮਤਲਬ 8th ਤੱਕ, ਅਤੇ ਬਟ ਹੋਇਆ ਨਹੀਂ ਆ, ਹਜੇ ਪੰਜਵੀਂ ਤੱਕ ਹੀ ਆ।
ਹੂੰ।
ਪ੍ਰਾਇਮਰੀ ਦੇ ਤੌਰ 'ਤੇ ਹੀ ਆਪਾਂ ਇਹ ਸਕੂਲ ਚੱਲ ਰਿਹਾ ਵਾ ਅਤੇ ਆਪਾਂ ਅੱਜ ਸਰਕਾਰੀ ਪ੍ਰਾਇਮਰੀ ਸਕੂਲ Karmuwala ਦੇ ਵਿੱਚ ਬੈਠੇ ਹੋਏ ਹਾਂ।
ਹੂੰ।
ਅਤੇ ਮੇਰਾ ਨਾਮ ਰਣਦੀਪ ਕੌਰ ਆ, ਮੈਂ ਐਜ ਏ ETT teacher ਇੱਥੇ ਟੀਚ ਕਰਵਾ ਰਹੀ ਹਾਂ 2006 ਤੋਂ।
ਹੂੰ।
ਅਤੇ ਬਾਕੀ
ਔਰ ਤੁਸੀਂ ਮੈਡਮ?
ਜੀ, ਮੇਰਾ ਨਾਮ ਕੁਲਵੰਤ ਕੌਰ ਹੈ। ਮੈਂ as a HT GPS Karmuwala ਵਿੱਚ ਜੋਬ ਕਰਦੀ ਪਈ ਹਾਂ ਅਤੇ 2019 ਦੇ ਵਿੱਚ ਮੇਰੀ ਇੱਥੇ ਅਪੁਆਇੰਟਮੈਂਟ ਹੋਈ ਸੀ ਅਤੇ ਉਦੋਂ ਤੋਂ ਲੈ ਕੇ ਲਗਭਗ 5 ਸਾਲ ਦਾ ਮੇਰਾ ਐਕਸਪੀਰੀਅੰਸ ਹੈ, ਇੱਥੇ ਕੰਮ ਕਰ ਰਿਹਾ 5 ਸਾਲ ਤੋਂ।
ਔਰ ਇਸ ਸਕੂਲ ਦੇ ਵਿੱਚ ਹੋਰ ਕਿੰਨੇ ਟੀਚਰ ਨੇ ਜਾਂ ਕਿੰਨਾ ਸਟਾਫ ਆ, ਕਿੰਨੇ ਬੱਚੇ ਨੇ, ਇਨਫਰਾਸਟਰਕਚਰ, ਕਮਰੇ ਵਗੈਰਾ ਕੀ ਨੇ ਕੀ?
ਸਕੂਲ ਦੇ ਵਿੱਚ ਅਸੀਂ ਚਾਰ ਟੀਚਰ ਹਾਂ ਅਤੇ ਜਿਹਦੇ ਵਿੱਚੋਂ ਇੱਕ ਸਰ ਹੋਣੀ ਮਤਲਬ ਪੱਕੇ ਹੋਏ ਆ ਅਤੇ ਇੱਕ ਮੈਡਮ ਜਿਹੜੇ ਆ ਉਹ ਸਾਡੇ ਨਾਲੋਂ ਮਤਲਬ ਹਾਈ 'ਚ ਚਲੇ ਗਿਆ ਪ੍ਰਮੋਟ ਹੋ ਕੇ,
ਹੂੰ।
ਪ੍ਰਮੋਸ਼ਨ ਹੋ ਗਈ ਇਹਨਾਂ ਦੀ।
ਅਤੇ ਹੁਣ ਅਸੀਂ ਇਸ ਟਾਈਮ ਤਿੰਨ ਹੀ ਰਹਿ ਗਏ ਹਾਂ। ਅਤੇ ਬੱਚੇ ਸਾਡੇ ਕੋਲ 100 ਤੋਂ ਉੱਪਰ ਨੇ ਪ੍ਰੀ ਪ੍ਰਾਇਮਰੀ ਦੇ ਬੱਚੇ ਪਾ ਕੇ। ਵੈਸੇ ਸਾਡੇ ਕੋਲ ਇਨਰੋਲ ਹੈਗੀ ਆ 78, 78 ਆ ਫਸਟ ਟੂ ਫਿਫਥ ਤੱਕ।
78 ਪ੍ਰਾਇਮਰੀ।
ਅਤੇ ਪਿੰਡ ਸਾਡਾ ਬਹੁਤ ਛੋਟਾ ਵਾ, ਪਰ ਜੇ ਅਸੀਂ ਪਿੰਡ ਦੇ ਅਕੋਰਡਿੰਗਲੀ ਵੇਖੀਏ ਤਾਂ ਸਾਡੇ ਕੋਲ ਸਟਰੈਂਥ ਜਿਹੜੀ ਆ ਉਹ ਠੀਕ ਆ, ਕਿਉਂਕਿ ਪਿੰਡ ਦੀ ਵੋਟ ਜੇ ਆਪਾਂ ਕਹੀਏ ਤਾਂ ਸਿਰਫ 900 ਕੁਛ ਆ, ਅਤੇ ਜਿਹਦੇ ਵਿੱਚੋਂ ਹੁਣ ਤੁਹਾਨੂੰ ਪਤਾ ਹੀ ਅੱਧਾ ਪਿੰਡ ਬਾਹਰ ਜਾ ਚੁੱਕਾ ਵਾ ਅਤੇ
ਠੀਕ ਹੈ।
ਹੂੰ।
ਬਾਕੀ ਜੱਟਾਂ ਦੇ ਥੋੜ੍ਹਾ ਜਿਹਾ ਬੱਚੇ ਜਿਹੜੇ ਆ ਉਹ ਪ੍ਰਾਈਵੇਟ ਸਕੂਲਾਂ ਵੱਲ ਰੁਝਾਨ ਹੋ ਗਿਆ ਉਹਨਾਂ ਦਾ। ਅਤੇ SC category ਦੇ ਬੱਚੇ ਜੇ ਆਪਾਂ ਕਹੀਏ ਤਾਂ ਤਕਰੀਬਨ ਸਾਰੇ ਹੀ ਬੱਚੇ ਜਿਹੜੇ ਆ ਉਹ ਸਾਡੇ ਕੋਲ ਹੀ ਇੱਥੇ ਜਿਹੜੇ ਆ ਉਹ ਆ ਰਹੇ ਆ, ਅਤੇ ਐਜੂਕੇਸ਼ਨ ਵੀ ਚਲੋ ਵਧੀਆ ਵਾ, ਵਧੀਆ ਚੱਲ ਰਿਹਾ ਸਕੂਲ ਜਿੱਥੇ ਤੱਕ ਵੀ ਆ।
ਤੇ ਥੋੜ੍ਹੀ ਸਕੂਲ ਬਾਰੇ ਜਾਣਕਾਰੀ ਦੇ ਸਕਦੇ ਹੋ, ਸਕੂਲ ਕਿੰਨਾ ਕੁ ਪੁਰਾਣਾ?
ਸਕੂਲ ਵੇਖੋ ਜੀ, 1960 ਦੇ ਵਿੱਚ ਸਕੂਲ ਜਿਹੜਾ ਵਾ ਇਹ ਮਤਲਬ ਬਣਿਆ ਵਾ, 60 ਤੋਂ ਪਹਿਲਾਂ ਦਾ ਹੀ ਕਹਿ ਲਓ ਤੁਸੀਂ। ਅਤੇ ਪਰ ਵਿੱਚ ਜਦੋਂ 1984 ਦੇ ਵਿੱਚ ਅੱਤਵਾਦ ਦਾ ਦੌਰ ਚੱਲਿਆ ਵਾ, ਉਦੋਂ ਇਸ ਸਕੂਲ ਨੂੰ ਇੱਕ ਚੌਂਕੀ ਦੇ ਰੂਪ ਵਿੱਚ ਬਦਲ ਦਿੱਤਾ ਗਿਆ ਸੀ, ਸਕੂਲ ਚੁੱਕ ਦਿੱਤਾ ਗਿਆ ਸੀ ਇੱਥੋਂ।
ਹੂੰ।
ਅੱਤਵਾਦ ਨੇ ਤਰਨਤਾਰਨ ਜ਼ਿਲ੍ਹੇ ਨੂੰ ਮਾਰ ਬਹੁਤ ਪਾਈ ਆ ਔਰ ਇਸ ਸਕੂਲ ਨੂੰ ਚੁੱਕ ਹੀ ਦਿੱਤਾ ਗਿਆ ਸੀ।
ਹੂੰ।
ਮਤਲਬ ਸਕੂਲ ਜਿਹੜਾ ਸੀ ਉਹ ਪਿੰਡ ਦੇ ਗੁਰਦੁਆਰੇ ਦੇ ਵਿੱਚ ਇੱਕ ਸਿਰਫ ਰੜੀ ਜਗ੍ਹਾ 'ਤੇ ਲੱਗਦਾ ਹੁੰਦਾ ਸੀ, ਕਿੱਕਰ ਦੇ ਨੀਚੇ। ਜੇ ਧੁੱਪ ਕਿਤੇ ਮੀਂਹ ਜਾਂ ਕੁਛ ਇੱਦਾਂ ਦਾ ਕੋਈ ਪ੍ਰੋਬਲਮ ਆਉਂਦੀ ਤਾਂ ਬੱਚੇ ਘਰਾਂ ਨੂੰ ਚਲ ਜਾਂਦੇ ਸੀਗੇ। ਅਤੇ 1984 ਤੋਂ ਲੈ ਕੇ ਅਤੇ 92 ਤੱਕ ਇੱਥੇ ਚੌਂਕੀ ਰਹੀ ਆ ਇਸ ਸਕੂਲ ਦੇ ਵਿੱਚ। ਫਿਰ 92 ਜਾਂ 94 ਦੇ ਵਿੱਚ ਜਦੋਂ ਅਕਾਲੀਆਂ ਦੀ ਸਰਕਾਰ ਆਈ ਆ, ਬ੍ਰਹਮਪੁਰਾ ਸਾਹਿਬ MLA ਬਣੇ ਆ ਇੱਥੋਂ ਦੇ, ਅਤੇ ਉਦੋਂ ਉਹਨਾਂ ਨੇ ਮਤਲਬ ਆ ਕੇ ਮੇਰੇ ਇੱਥੇ, ਮਤਲਬ ਮੇਰੇ ਮਦਰ ਇਨ ਲਾ ਹੀ ਸੀਗੇ ਇੱਥੇ ਜਦੋਂ ਟੀਚਰ ਸੀਗੇ, ਉਹ ਸਕੂਲ ਲਗਾ ਕੇ ਬੈਠੇ ਹੋਏ ਸੀ ਉੱਥੇ ਗੁਰਦੁਆਰਾ ਸਾਹਿਬ। ਉਹਨਾਂ ਨੂੰ ਪਿੰਡ ਦੇ ਮੋਹਤਬਾਰ ਆ ਕੇ ਕਹਿੰਦੇ ਕਿ ਤੁਸੀਂ ਬੱਚਿਆਂ ਨੂੰ ਛੁੱਟੀ ਕਰਕੇ ਚਲੇ ਜਾਓ, ਵੀ ਮਤਲਬ ਸਕੂਲ ਜਿਹੜਾ ਵਾ ਉਹ ਉਹਨਾਂ ਨੇ ਆਉਣਾ ਇੱਥੇ MLA ਸਾਹਿਬ ਨੇ।
ਉਹ ਅੱਗੋਂ ਉਹਨਾਂ ਨੇ ਰਿਸਪੋਂਸ ਦਿੱਤਾ ਕਿ ਜੇ ਮਤਲਬ ਮੈਂ ਚਲੇਗੀ ਤੇ ਬੱਚੇ ਜਿਹੜੇ ਆ ਉਹ ਮਤਲਬ ਕੋਈ ਆਫਿਸਰ ਹੀ ਹੁੰਦਾ ਵਾ ਨਾਲ ਹੈ ਨਾ, ਅਤੇ ਉਹ ਜੇ ਕੋਈ ਪੁੱਛ ਲਏ ਵੀ ਜਾਂ ਸਕੂਲ ਜਾਂ ਕਿੱਦਾਂ, ਵੀ ਮੈਂ ਨਹੀਂ ਛੁੱਟੀ ਕਰਨੀ। ਉਹ ਇਹੋ ਜਿਹਾ ਉਹਨਾਂ ਨੇ ਉਦੋਂ ਸਟੈਪ ਚੱਕਿਆ। ਉਹ MLA ਸਾਹਿਬ ਆਏ, ਉਹਨਾਂ ਨੂੰ ਸਕੂਲ ਮਤਲਬ ਕਹਿੰਦੇ ਕਿ ਤੁਸੀਂ ਸਕੂਲ ਬੈਠੋ ਜਾ ਕੇ, ਤੁਹਾਨੂੰ ਕੋਈ ਨਹੀਂ ਮਤਲਬ ਰੋਕੂਗਾ। ਫਿਰ 1992 ਤੋਂ ਦੁਬਾਰਾ ਇਹ ਸਕੂਲ ਜਿਹੜਾ ਸਟਾਰਟ ਹੋਇਆ ਵਾ। ਫਿਰ 94 ਦੇ ਵਿੱਚ ਇੱਥੇ ਬਿਲਡਿੰਗ ਆਈ, ਦੋ ਕਮਰੇ। ਉਦੋਂ ਘੜਕਾ ਅਤੇ ਕਰਮੂਵਾਲਾ ਇਕੱਠੀ ਪੰਚਾਇਤ ਹੁੰਦੀ ਸੀਗੀ। ਉਸ ਤੋਂ ਬਾਅਦ ਫਿਰ 98 ਦੇ ਵਿੱਚ ਗ੍ਰਾਂਟਸ ਵਗੈਰਾ ਆਈਆਂ, ਫਿਰ ਸਕੂਲ ਦੀ ਬਿਲਡਿੰਗ ਜਿਹੜੀ ਉਹ ਬਹੁਤ ਵਧੀਆ, ਚਲੋ ਵਧੀਆ ਸਾਰਾ ਕੁਛ ਵਧੀਆ ਸੀਗਾ ਸਕੂਲ ਦਾ।
ਜਿਹੜਾ ਤੁਸੀਂ ਕਹਿ ਰਹੇ ਹੋ ਕਿ ਅੱਤਵਾਦ ਦੇ ਦੌਰ ਦੇ ਵਿੱਚ ਇੱਥੇ ਸਕੂਲ ਚੌਂਕੀ ਬਣ ਗਈ ਸੀ, ਉਦੋਂ ਕੋਈ ਜਾਣਕਾਰੀ ਹੈ ਕਿ ਪਿੰਡ ਦਾ ਕੀ ਮਾਹੌਲ ਸੀ ਜਾਂ ਕਿਉਂ ਚੌਂਕੀ ਬਣਾਉਣਾ ਪੈ ਗਿਆ ਸੀ?
ਵੇਖੋ ਜੀ, ਮੈਂ 2006 'ਚ ਇੱਥੇ ਐਜ਼ ਏ ਟੀਚਰ ਜੁਆਇਨ ਕੀਤਾ ਸੀਗਾ। ਬਾਅਦ 'ਚ ਮੇਰੀ 11 'ਚ ਮੈਰਿਜ ਹੋਈ ਆ। ਅਤੇ ਮੈਨੂੰ ਇੰਨਾ ਪਤਾ ਕਿ ਜਦੋਂ ਮੈਨੂੰ ਔਡਰ ਮਿਲੇ ਆ, ਉਦੋਂ ਵੀ ਮੈਨੂੰ, ਮੈਂ ਕਿਉਂਕਿ ਮੇਰੀ ਸਿੰਗਲ ਟੀਚਰ ਇੱਥੇ ਭਰਤੀ ਹੋਈ ਸੀ ਜ਼ਿਲ੍ਹਾ ਪ੍ਰੀਸ਼ਦ ਦੇ ਅੰਡਰ, ਉਦੋਂ ਵੀ ਮੈਨੂੰ ਉੱਥੇ ਜਿਹੜੇ ਟੀਚਰ ਨੇ, ਜਿਹੜੇ ਸਰ ਨੇ ਔਡਰ ਦਿੱਤੇ ਸਾਨੂੰ, ਉਹਨਾਂ ਨੇ ਵੀ ਮੈਨੂੰ ਇਹੋ ਗੱਲ ਕਹੀ, ਕੁੜੀਏ ਤੂੰ ਇਕੱਲੀ ਆ, ਉਹ ਤੇ ਪਿੰਡ ਬੜਾ ਖਤਰਨਾਕ ਆ। ਕਰਮੂਵਾਲ ਦੀ ਮਤਲਬ ਮਸ਼ਹੂਰੀ ਸੀ ਪੂਰੀ। ਅਤੇ ਜਦੋਂ ਮੈਂ ਮਤਲਬ ਚਲੋ ਜੋਬ ਮਿਲ ਗਈ ਵਧੀਆ, ਚਲੋ ਆਉਣ ਲੱਗ ਗਏ, ਪਿੰਡ ਦਾ ਮਾਹੌਲ ਬਹੁਤ ਵਧੀਆ ਸੀ ਜਿਸ ਟਾਈਮ ਮੈਂ ਆਈ ਹਾਂ ਇੱਥੇ। ਪਰ ਹਾਂ, ਬਜ਼ੁਰਗ ਪੁਰਾਣੇ ਕਹਿੰਦੇ ਹੁੰਦੇ ਸੀਗੇ ਕਿ ਜੇ ਕਿਤੇ ਉਹ ਦੌਰ ਹੁੰਦਾ ਤਾਂ ਉੱਥੇ ਕੋਈ ਜਾ ਨਹੀਂ ਸਕਦਾ, ਕਿਉਂਕਿ ਇੱਥੇ ਕੋਈ ਬਾਹਰੋਂ ਟੀਚਰ ਬਹੁਤ ਘੱਟ ਆਇਆ। ਇੱਥੇ ਜਿਨ੍ਹਾਂ ਨੇ ਵੀ ਜੋਬ ਕੀਤੀ ਆ ਨਾ ਪਹਿਲੋਂ ਵੀ, ਇੱਥੇ ਆਂਟੀ ਸਤਿਕਾਰਯੋਗ ਅਮਰਜੀਤ ਕੌਰ, ਉਹ ਵੀ ਸਾਡੇ ਪਿੰਡ ਦੇ ਸੀਗੇ। ਉਹ ਤੋਂ ਬਾਅਦ ਚਲੋ ਮੇਰੇ ਮਦਰ ਇਨ ਲਾ ਸਰਦਾਰਨੀ ਜਸਵੰਤ ਕੌਰ, ਉਹ ਵੀ ਪਿੰਡ ਦੇ ਸੀਗੇ। ਉਹ ਤੋਂ ਬਾਅਦ ਚਲੋ ਮੈਂ ਆਈ ਹਾਂ ਬਾਹਰੋਂ, ਮਤਲਬ ਕਾਫੀ ਦੇਰ ਬਾਅਦ ਬਾਹਰ ਦਾ ਟੀਚਰ ਇੱਥੇ ਅਪੁਆਇੰਟ ਹੋਇਆ ਸੀਗਾ। ਅਤੇ ਮਤਲਬ ਅੱਤਵਾਦ ਦੇ ਦੌਰਾਨ ਤਾਂ ਵੇਖੋ ਪਿੰਡ ਦਾ ਮਾਹੌਲ ਜਿਹੜਾ ਜਿੱਥੋਂ ਤੱਕ ਸੁਣਦੇ ਹਾਂ ਆਪਾਂ ਪੁਰਖਿਆਂ ਤੋਂ, ਖਰਾਬ ਹੀ ਰਿਹਾ ਵਾ। ਅੱਤਵਾਦ ਨੇ ਤਾਂ ਸਾਰੇ ਮਤਲਬ ਸਾਰੇ ਹੀ ਸਕੂਲਾਂ ਦਾ ਇੱਥੇ ਜਿਹੜਾ ਵਾ ਨਾ ਉਹ ਵੱਧ ਤੋਂ ਬਦਤਰ ਹੀ ਕਰ ਦਿੱਤਾ।
ਬਾਕੀ ਐਜੂਕੇਸ਼ਨ ਦਾ ਲੈਵਲ ਤੇ ਜਮਾਂ ਹੀ ਡਾਊਨ ਹੋ ਗਿਆ ਸੀਗਾ, ਮਤਲਬ ਖਤਮ ਕਰ ਦਿੱਤਾ।
ਜਮਾਂ ਹੀ ਡਾਊਨ ਸੀਗਾ। ਜਦੋਂ ਅਸੀਂ 2006 'ਚ ਆਏ ਹਾਂ ਨਾ, ਉਦੋਂ ਮਤਲਬ ਟਾਵੇਂ ਟਾਵੇਂ ਬੱਚੇ ਸਾਡੇ ਕੋਲ ਸਕੂਲਾਂ ਦੇ ਵਿੱਚ ਆਉਂਦੇ ਹੁੰਦੇ ਸੀਗੇ। ਪਰ ਪਰਮਾਤਮਾ ਦੀ ਚਲੋ ਮਿਹਰ ਹੋਈ ਆ, 2006 ਤੋਂ ਕਹਿ ਲਓ ਤੁਸੀਂ ਜਾਂ ਵੀ ਬਿਲਡਿੰਗ ਚਲੋ ਵਧੀਆ ਮਿਲੀ ਆ। ਜਦੋਂ ਮੈਂ ਇੱਥੇ ਆਈ ਹਾਂ, ਆਸ ਪਾਸ ਦੇ ਕਿਸੇ ਵੀ ਸਕੂਲ ਦੇ ਵਿੱਚ ਇੰਨੀ ਵਧੀਆ ਜੋ ਵੀ ਕਹਿ ਲਓ ਬਿਲਡਿੰਗ ਜਾਂ ਨਹੀਂ ਹੈਗੀ, ਇੱਥੇ ਹੈਗੀ ਸੀ। ਕਹਿ ਲਓ ਮਿਹਨਤ ਕੀਤੀ ਗਈ ਸੀਗੀ ਇੱਥੇ। ਪਰ ਹੁਣ ਤਾਂ ਚਲੋ ਵਾਹਿਗੁਰੂ ਦੀ ਕਿਰਪਾ ਦੇ ਨਾਲ ਸਕੂਲ ਦਾ ਮਾਹੌਲ, ਪੜ੍ਹਾਈ ਬਹੁਤ ਵਧੀਆ ਵਾ। ਹੁਣ ਤਾਂ ਥੋੜ੍ਹੀ ਲੋਕਾਂ ਨੂੰ ਸੋਚ ਬਦਲਣ ਦੀ ਲੋੜ ਆ, ਅਦਰਵਾਈਜ਼ ਹਰ ਇੱਕ ਚੀਜ਼, ਕੰਪਿਊਟਰ ਲੈਬ ਆ ਸਾਡੇ ਕੋਲ ਇਸ ਟਾਈਮ, ਫਿਰ ਲਾਇਬ੍ਰੇਰੀ ਆ ਸਾਡੇ ਕੋਲ ਇਸ ਟਾਈਮ।
ਇਨਫਰਾਸਟਰਕਚਰ ਵੀ ਹਰ ਇੱਕ ਚੀਜ਼ ਅਵੇਲੇਬਲ ਆ ਸਕੂਲ ਦੇ ਵਿੱਚ, ਕਿਸੇ ਚੀਜ਼ ਲਾਇਬ੍ਰੇਰੀ ਹੈਗੀ ਆ।
ਬੱਚਿਆਂ ਦੀਆਂ ਬੁੱਕਸ ਟਾਈਮ ਟਾਈਮ 'ਤੇ ਆਉਂਦੀਆਂ। ਫਿਰ ਉਹ ਸਾਨੂੰ ਇਹ ਵੀ ਪੁੱਛਦੇ ਆ ਵੀ ਵੰਡੀਆਂ ਕਿਉਂ ਨਹੀਂ ਆ, ਮਤਲਬ ਬੁੱਕਸ ਵੰਡੀਆਂ ਹੋਣੀਆਂ ਚਾਹੀਦੀਆਂ ਵਾ। ਉਹ ਸਾਡੇ ਕੋਲੋਂ ਬੁੱਕਸ ਦੀ ਇੱਕ ਵਾਰ ਗਿਣਤੀ ਦੇ ਦਿੰਦੇ ਆ, ਬਾਅਦ 'ਚੋਂ ਕਹਿੰਦੇ ਆ ਕਿ ਬੱਚੇ ਇਹਨਾਂ ਨੂੰ ਪੜ੍ਹਨ, ਬੱਚਿਆਂ ਦੇ ਹੱਥਾਂ 'ਚ ਹੋਣੀਆਂ ਚਾਹੀਦੀਆਂ ਕਿਤਾਬਾਂ ਤੁਹਾਡੀਆਂ, ਮਤਲਬ ਪਈਆਂ ਨਹੀਂ ਸਾਨੂੰ ਦਿਸਣੀਆਂ ਚਾਹੀਦੀਆਂ। ਮਤਲਬ ਲੈਵਲ 'ਤੇ ਬਹੁਤ ਵਧੀਆ ਹੁਣ ਸਟੱਡੀ ਦਾ ਕਹਿ ਲਓ।
ਅੱਗੇ ਚਲੋ ਬੈਠਣ ਦੀ ਫੈਸਿਲਿਟੀਜ਼ ਜਾਂ ਬੱਚਿਆਂ ਲਈ ਡੈਸਕਾਂ ਵਗੈਰਾ ਨਹੀਂ ਸੀ ਹੁੰਦੇ, ਹੁਣ ਉਹ ਵੀ ਸਕੂਲਾਂ ਵਿੱਚ ਪ੍ਰੋਪਰ ਹੈਗੇ ਆ, ਬਹੁਤ ਵਧੀਆ ਫਰਨੀਚਰ ਵੀ ਅਵੇਲੇਬਲ ਆ।
ਬਹੁਤ ਵਧੀਆ ਵਾ। ਬਾਕੀ ਅੱਤਵਾਦ ਦਾ ਜੇ ਤੁਸੀਂ ਪੁੱਛਦੇ ਹੋ ਜਿਹੜਾ ਕੁਐਸਚਨ, ਤੇ ਆਪਾਂ ਦੁਬਾਰਾ ਆਉਂਦੇ ਹਾਂ, ਉਹਨੇ ਤੇ ਵੇਖੋ ਮਾਰ ਤੇ ਉਹਨੇ ਪਾਈ ਆ, ਕਿਉਂਕਿ ਇੱਥੇ ਜਿਹੜੇ ਚੰਗੇ ਚੰਗੇ ਪਰਿਵਾਰ ਸੀ ਉਹਨਾਂ ਨੇ ਬੱਚੇ ਉਦੋਂ ਹੀ ਵਿਚਾਰਿਆਂ ਨੇ ਆਪਣੇ ਬਾਹਰ, ਕਿਸੇ ਦਾ ਚੰਡੀਗੜ੍ਹ ਪੜ੍ਹਦਾ ਸੀ, ਕਿਸੇ ਦਾ ਅੰਮ੍ਰਿਤਸਰ, ਮਤਲਬ ਲੋਕ ਨਿਕਲ ਗਏ ਪਿੰਡ ਛੱਡ ਕੇ ਕਿ ਬੱਚੇ ਲੈ ਕੇ ਡਰਦੇ ਮਾਰੇ। ਬਾਕੀ ਤੁਸੀਂ ਵੇਖਿਓ ਪਿੰਡ ਦੇ ਤਕਰੀਬਨ ਜੁਆਇੰਟ ਫੈਮਲੀਜ਼ ਆ, ਘਰ ਵੀ ਉਹਨਾਂ ਨੇ ਇਸ ਤਰੀਕੇ ਨਾਲ ਬਣਾਏ ਹੋਏ ਆ ਜਿਵੇਂ ਕਹਿ ਲਓ ਕਿ ਉਸ ਟਾਈਮ ਦੇ ਦੌਰ ਦੇ ਬਣੇ ਹੋਏ ਆ, ਗੁਪਤ ਜੀਆਂ ਪੌੜੀਆਂ ਚੜ੍ਹਦੀਆਂ ਸਾਰਾ ਕੁਝ।
ਮੋਰਚੇ ਵਾਂਗ, ਮੋਰਚੇ ਟਾਈਪ ਜਿੱਦਾਂ ਕਹਿ ਸਕਦੇ ਹਾਂ।
ਹਾਂ,
ਤੇ ਇੱਕ ਜਿਵੇਂ ਤੁਸੀਂ 2006 ਤੋਂ ਆਏ ਹੋ, 2006 ਤੋਂ ਲੈ ਕੇ ਹੁਣ ਤੱਕ ਜੋ ਚੱਲਿਆ ਸਕੂਲ ਦੇ ਵਿੱਚ ਸਿੱਖਿਆ ਦਾ, ਤੁਸੀਂ ਕੀ ਕੋਈ ਤਬਦੀਲੀਆਂ ਦੇਖਦੇ ਹੋ, ਕੋਈ ਚੰਗੀਆਂ ਜਾਂ ਮਾੜੀਆਂ ਕੁਛ ਵੀ?
2006 ਤੋਂ ਜਦੋਂ ਦੇ ਅਸੀਂ ਆਏ ਆ ਨਾ, ਮਤਲਬ ਤਬਦੀਲੀ ਵੇਖੋ ਚੰਗੀ ਹੋਈ ਆ, ਕਿਉਂਕਿ ਤਕਰੀਬਨ ਜਿੰਨੇ ਵੀ ਬੱਚੇ ਪੜ੍ਹੇ ਆ ਨਾ, ਖਾਸ ਕਰਕੇ ਗਰਲਜ਼ ਜਿੰਨੀਆਂ ਵੀ ਕਹਿ ਲਓ, ਭਾਵੇਂ ਉਹ SC category ਦੀਆਂ ਕਹਿ ਲਓ, ਭਾਵੇਂ ਜੋ ਮਰਜ਼ੀ ਆ, ਸਾਰੇ ਬੱਚੇ ਜਿਹੜੇ ਆ ਉਹ ਕਾਲਜ ਤੱਕ ਗਏ ਆ। ਸਾਡਾ ਛੋਟਾ ਜਿਹਾ ਸਾਡਾ ਪਿੰਡ ਆ, ਸਾਡੇ ਪਿੰਡ ਤੋਂ ਮੈਨੂੰ ਬੜੀ ਖੁਸ਼ੀ ਹੁੰਦੀ ਆ, ਸਾਡੇ ਪਿੰਡ ਤੋਂ ਦੋ ਘੜੁੱਕਾ ਟਾਈਪ ਕਹਿ ਲਓ ਵੱਡੇ, ਜਿਸ ਤਰ੍ਹਾਂ ਛੋਟਾ ਹਾਥੀ ਹੁੰਦਾ ਨਾ, ਦੋ ਘੜੁੱਕੇ ਸਾਡੇ ਪਿੰਡੋਂ ਕੁੜੀਆਂ ਦੇ ਸਵੇਰੇ ਸਕੂਲ ਨੂੰ ਜਾਂਦੇ ਆ। ਮਤਲਬ ਵੇਖੋ ਐਜੂਕੇਸ਼ਨ ਦਾ ਸੁਧਾਰ ਤੇ ਹੋਇਆ ਬਹੁਤ ਜ਼ਿਆਦਾ।
ਹਾਂ, ਉਸ ਦੇ ਕੰਪੈਰੀਟਿਵ ਤੇ ਹੁਣ ਦੇ ਕੰਪੈਰੀਟਿਵ ਐਜੂਕੇਸ਼ਨ ਨੂੰ ਬਹੁਤ ਅਹਿਮੀਅਤ ਦਿੱਤੀ ਜਾਂਦੀ ਹੈ।
ਕੁਝ ਟਾਈਮ ਦਾ ਕਹਿ ਲਓ ਹੈ ਨਾ, ਟਾਈਮ ਵੀ ਹੁਣ ਅਹਿਮੀਅਤ ਪਿੰਡ ਦੇ ਰਿਹਾ ਵਾ ਅਹਿਮੀਅਤ। ਮੰਨ ਲਓ ਕਿਸੇ ਨੂੰ, ਜਿਸ ਤਰ੍ਹਾਂ ਹੁਣ ਮੈਂ ਪਿੰਡ ਦੀ ਹਾਂ, ਕਿਸੇ ਨੂੰ ਮਾੜੀ ਜਿਹੀ ਵੀ ਕੋਈ ਪ੍ਰੋਬਲਮ ਜਾਂ ਕੁਛ ਹੁੰਦੀ, ਸ਼ਾਮ ਨੂੰ ਲੋਕ ਘਰ ਆ ਜਾਂਦੇ ਆ। ਬੱਚੇ ਨੂੰ ਕੰਮ ਨਹੀਂ ਮਿਲਿਆ, ਉਸੇ ਵੇਲੇ ਸਾਨੂੰ ਫੋਨ ਆ ਜਾਂਦਾ ਵਾ, ਮੈਡਮ ਅੱਜ ਕੰਮ ਨਹੀਂ ਦਿੱਤਾ, ਜਾਂ ਮਾਵਾਂ ਅਗਲੇ ਦਿਨ ਮੋਰਨਿੰਗ ਆ ਜਾਂਦੀਆਂ, ਕਿਉਂਕਿ ਤਕਰੀਬਨ ਮਾਵਾਂ ਜਿਹੜੀਆਂ ਵਾ ਉਹ ਇਸ ਟਾਈਮ 8-10 ਤੱਕ ਗਈਆਂ ਹੋਈਆਂ ਸਕੂਲਾਂ ਦੇ ਵਿੱਚ।
ਹਾਂਜੀ, ਥੋੜ੍ਹੀਆਂ ਐਜੂਕੇਟ ਹੈਗੀਆਂ ਮੈਡਮ,
ਇਹ ਵੀ ਕੁਛ ਕਹਿ ਲਓ, ਕੁਛ ਐਜੂਕੇਟ ਹੈਗੀਆਂ, ਕੁਛ ਕਹਿ ਲਓ ਕਿ ਟਾਈਮ ਦੇ ਨਾਲ ਵੀ ਥੋੜ੍ਹੀ ਤਬਦੀਲੀ ਆ ਜਾਂਦੀ ਆ। ਮਤਲਬ ਬੱਚੇ ਵੀ ਪੜ੍ਹਨਾ ਚਾਹ ਰਹੇ ਆ ਅੱਜ ਕੱਲ੍ਹ। ਹੁਣ ਲੜਕੀਆਂ ਵਾ ਜਿਨ੍ਹਾਂ ਦੇ ਘਰਾਂ, ਮੈਂ ਖੁਦ ਕਈਆਂ ਦਾ ਵਿਚਾਰੀਆਂ ਦਾ ਵੇਖਦੀ ਹਾਂ, ਹਾਲਾਤ ਘਰ ਦੇ ਠੀਕ ਨਹੀਂ ਆ, ਉਹ ਸਵੇਰੇ ਕਈ ਵਾਰ 5 ਵਜੇ ਲੋਕਾਂ ਦੇ ਘਰਾਂ ਦਾ ਕੰਮ ਕਰਕੇ ਅਤੇ 8 ਵਜੇ ਉਹ ਤਿਆਰ ਹੋ ਕੇ ਘੜੁੱਕੇ 'ਚ ਬੈਠੀਆਂ ਹੁੰਦੀਆਂ ਵਾ। ਮਤਲਬ ਉਹਨਾਂ ਨੂੰ ਇਹ ਆ ਵੀ ਸਾਡਾ ਘੜੁੱਕੇ ਦਾ ਕਿਰਾਇਆ, ਫੀਸ ਕੁਛ ਵੀ ਆ, ਵੀ ਸਾਡੀ ਪੜ੍ਹਾਈ ਨਾ ਖਰਾਬ ਹੋਵੇ। ਮਤਲਬ ਬੱਚੇ ਪੜ੍ਹ ਰਹੇ ਆ, ਚੱਕਦੀਆਂ ਪਈਆਂ ਵਾ ਬੱਚੇ, ਮਤਲਬ ਐਜੂਕੇਸ਼ਨ ਪ੍ਰਤੀ ਅਵੇਅਰ ਆ ਹੁਣ ਕਹਿ ਲਓ, ਭਾਵੇਂ SC ਕਹਿ ਲਓ, ਭਾਵੇਂ ਜਿਵੇਂ ਮਰਜ਼ੀ ਆ।
ਆਪਣਾ ਖਰਚਾ ਖੁਦ ਚੱਕਦੀਆਂ ਪਈਆਂ ਆਪਦੀ ਸਟੱਡੀ ਕਰਨ ਦੇ ਲਈ।
ਇਸ ਸਕੂਲ ਨੂੰ ਪਿੰਡ ਦੇ ਲੋਕਾਂ ਦਾ, ਪਿੰਡ ਦੀ ਪੰਚਾਇਤ ਦਾ ਜਾਂ ਜਿਹੜੇ ਪਿੰਡ ਦੇ ਲੋਕ ਬਾਹਰ ਗਏ ਹੋਏ ਨੇ, ਵਿਦੇਸ਼ਾਂ 'ਚ ਗਏ ਨੇ, ਉਹਨਾਂ ਦਾ ਕੋਈ ਸਹਿਯੋਗ ਹੈ?
ਹਾਂਜੀ, ਜਿਹੜੇ ਪਿੰਡ ਦੇ ਇੱਕ ਸਾਡੇ ਅੰਕਲ ਹੁਣੀ ਆ ਬਾਹਰੋਂ, ਅੰਕਲ ਗੁਰਬਚਨ ਹੁਣੀ, ਉਹਨਾਂ ਦਾ ਬੇਟਾ ਵਾ ਇੱਕ ਬਾਹਰ ਸੋਨੂੰ, ਉਹ ਵੀਰ ਜੀ ਬਹੁਤ ਮਤਲਬ ਕਰਦੇ ਆ। ਉਹਨਾਂ ਨੇ ਕੋਈ ਵੀ ਕੰਮ ਆ, ਉਹਨਾਂ ਨੇ ਕਹਿਣਾ ਵਾ, ਮਤਲਬ ਸਾਨੂੰ ਫੋਨ ਕਰਕੇ ਪੁੱਛ ਲੈਣਾ ਵਾ ਕੀ ਚਾਹੀਦਾ ਕੀ ਨਹੀਂ। ਇੱਕ ਸਾਡੇ ਅੰਕਲ ਸੁਰਜੀਤ ਆ ਆੜ੍ਹਤੀਏ, ਉਹ ਬਹੁਤ ਹੈਲਪ ਕਰਦੇ ਆ। ਮਤਲਬ ਉਹਨਾਂ ਨੂੰ ਅਸੀਂ ਕੁਛ ਵੀ ਕਹਿ ਦਈਏ ਨਾ, ਉਹੀ ਚੀਜ਼ ਉਹਨਾਂ ਨੇ ਸਾਨੂੰ ਹਾਜ਼ਰ ਕਰਨੀ ਆ ਉਸੇ ਵੇਲੇ। ਮਤਲਬ ਸੁਰਜੀਤ ਸਿੰਘ ਆ ਆੜ੍ਹਤ ਆ ਉਹਨਾਂ ਦੀ ਰਹਿੰਦੇ, ਉਹ ਵੀ ਤਰਨਤਾਰਨ ਰਹਿ ਰਹੇ ਆ ਇਸ ਟਾਈਮ। ਇੱਕ ਭਰਾ ਉਹਨਾਂ ਦਾ ਪਿੰਡ ਰਹਿੰਦਾ ਵਾ ਅਤੇ ਉਹ ਤਰਨਤਾਰਨ। ਉਹਨਾਂ ਨੂੰ ਕੁਝ ਵੀ ਅੱਜ ਵੀ ਅਸੀਂ ਕਹੀਏ ਨਾ ਵੀ ਸਾਨੂੰ ਇਸ ਚੀਜ਼ ਦੀ ਅੰਕਲ ਜੀ ਲੋੜ ਆ, ਉਹਨਾਂ ਨੇ ਕਹਿਣਾ ਬੇਟਾ ਕੋਈ ਗੱਲ ਨਹੀਂ, ਸਵੇਰੇ ਆ ਜਾਊਗੀ ਚੀਜ਼, ਉਸੇ ਵੇਲੇ ਉਹਨਾਂ ਨੇ ਹਾਜ਼ਰ ਕਰਨੀ। ਹਾਂ, ਜਿੰਨੇ ਵੀ NRI, ਅਸੀਂ ਕੁਛ ਵੀ ਕਿਸੇ ਨੂੰ ਕਹਿੰਦੇ ਹਾਂ, ਆਪ ਹੀ ਨਹੀਂ ਕਹੀਦਾ, ਕਿਸੇ ਵੇਲੇ ਆਖੀਦਾ ਵੀ ਐਵੇਂ ਕਹਿਣਗੇ ਕਿ ਮਤਲਬ, ਪਰ ਜਿਹਨੂੰ ਵੀ ਆਪਾਂ ਕਹਿੰਦੇ ਹਾਂ, ਉਹ ਇਹ ਦੋ ਪਰਸਨ ਆ ਜਿਹੜੇ ਆਪਣੇ ਆਪ ਸਾਡੀ ਹੈਲਪ ਕਰ ਰਹੇ ਆ। ਇੱਕ ਮੁੰਡਾ ਹਾਂਗਕਾਂਗ ਆ ਕਿਰਨਦੀਪ ਸਿੰਘ, ਉਹ ਵੀ ਸਾਡੀ ਬਹੁਤ ਹੈਲਪ ਕਰਦਾ ਵਾ। ਉਹਨੇ ਵੀ ਇਸ ਵਾਰ ਸਾਡੀ ਮਤਲਬ ਜਿਸ ਤਰ੍ਹਾਂ ਕਹਿ ਲਓ ਕਿ ਕਾਫੀ ਸਾਨੂੰ ਇਕਨੋਮਿਕਲੀ ਹੈਲਪ ਕੀਤੀ ਸਾਡੀ। ਅਸੀਂ ਬੱਚਿਆਂ ਲਈ ਕੈਂਡੀ ਵਗੈਰਾ ਦਾ ਵੀ ਅਰੇਂਜ ਕੀਤਾ ਉਹਦੇ 'ਚੋਂ। ਅਤੇ ਮਤਲਬ NRI ਜਿਹੜੇ ਆ, ਉਹ ਸਾਡੀ ਬਹੁਤ ਹੈਲਪ ਕਰਦੇ ਆ। ਅਤੇ ਬਾਕੀ ਜੇ ਪਿੰਡ ਦੀ ਪੰਚਾਇਤ ਜਾਂ ਪਿੰਡ ਦੇ ਲੋਕਾਂ ਦਾ ਕਹਿ ਲਓ, ਉਹ ਜਿੱਦਾਂ ਆਪਣੀ ਗੱਲ ਹੁੰਦੀ ਪਈ ਸੀਗੀ ਕਿ ਜੱਟਾਂ ਦੇ ਬੱਚੇ ਨਹੀਂ ਆ ਰਹੇ ਸਕੂਲਾਂ ਦੇ ਵਿੱਚ, ਉਹਨਾਂ ਦਾ ਲਿੰਕ ਟੁੱਟਾ ਹੋਇਆ ਵਾ। ਉਹ ਸਿਰਫ ਸਾਡੇ ਕੋਲ ਆਉਂਦੇ ਆ ਵੋਟ ਬਣਾਉਣ ਵਾਸਤੇ ਅਤੇ ਜਾਂ ਵੋਟ ਕਟਾਉਣ ਵਾਸਤੇ ਅਤੇ ਜਾਂ ਵੋਟਾਂ ਵਾਲੇ ਦਿਨ, ਬਸ ਉਹਨਾਂ ਕੋਲ ਤਿੰਨ ਓਕੇਜ਼ਨ ਆ। ਅਦਰਵਾਈਜ਼ ਉਹਨਾਂ ਲੋਕਾਂ ਦਾ ਕੰਟੈਕਟ, ਜੇ ਅਸੀਂ ਕਿਸੇ ਨੂੰ ਜਾ ਕੇ ਕਹਿੰਦੇ ਹਾਂ ਕਿ ਤੁਸੀਂ ਬੱਚਾ ਪਾ ਕੇ ਤਾਂ ਵੇਖੋ, ਪਰ ਲੋਕਾਂ ਦੀ ਸੋਚ ਹੀ ਹੁਣ, ਮਤਲਬ ਅਸੀਂ ਕਈ ਵਾਰ ਘਰੇ ਵੀ ਗੱਲ ਕਰਦੇ ਹੁੰਦੇ ਹਾਂ ਵੀ ਲੋਕਾਂ ਦੀ ਸੋਚ ਹੀ ਇਹ ਹੋ ਗਈ ਬਸ ਇੰਗਲਿਸ਼, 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 ਇੰਗਲਿਸ਼। ਅਤੇ ਇੰਗਲਿਸ਼ ਤਾਂ ਇੱਥੇ ਵੀ ਕਰਵਾ ਰਹੇ ਹਾਂ, ਪਰ ਹਾਂ ਇੰਨਾ ਵਾ ਕਿ ਹੁਣ ਸਾਰੇ ਸਬਜੈਕਟ ਤਾਂ ਇੰਗਲਿਸ਼ 'ਚ ਨਹੀਂ ਨਾ, ਹੁਣ ਜੋ ਗੌਰਮੈਂਟ ਦਾ ਸਿਲੇਬਸ ਅਸੀਂ ਤਾਂ ਉਹੀ ਕਰਵਾਉਣਾ ਵਾ। ਪਰ ਚਲੋ ਜਿੰਨੀ ਮਿਹਨਤ ਹੁੰਦੀ ਕਰਵਾ ਰਹੇ ਹਾਂ। ਅਕਸਰ ਮਿਹਨਤ ਹੈਗੀ ਆ ਅਤੇ ਉਹ ਬੱਚੇ ਕਾਲਜ ਲੈਵਲ ਤੱਕ, ਸਾਡੀ ਇੱਕ ਕੁੜੀ BCA ਕਰਦੀ ਪਈ ਆ ਇੱਥੇ, ਇੱਕ ਕੁੜੀ BTech ਕਿ ਕੀ BCom ਕਰਦੀ ਪਈ ਆ। ਉਹ ਕੁੜੀ ਹੁਣ ਇਸ ਟਾਈਮ ਮੇਰੇ ਕੋਲ ਥੋੜ੍ਹਾ ਟਾਈਮ ਮਤਲਬ ਆਉਂਦੀ, ਬੱਚਿਆਂ ਨੂੰ ਵੀ ਉਹ ਵੇਖਦੀ ਆ ਕੇ, ਹੈਲਪ ਦੇ ਤੌਰ 'ਤੇ ਵੈਸੇ ਆ ਜਾਂਦੀ, ਮੈਡਮ ਮੈਂ ਬੱਚਿਆਂ ਨੂੰ ਕੰਮ ਕਰਾਉ, BCom ਕਰਦੀ ਪਈ ਆ। ਉਹ ਸਾਡੇ ਆਂਟੀ ਆ ਸਕੂਲ 'ਚ ਕੰਮ ਕਰਦੇ, ਉਹਨਾਂ ਦੀ ਬੇਟੀ ਆ। ਅਕਸਰ ਉਹਦੇ ਪੱਲੇ ਕੁਛ ਹੈਗਾ ਵਾ ਅਤੇ ਉਹ ਕਰਦੀ ਪਈ ਆ, ਹੈ ਨਾ। ਬਾਕੀ ਕਹਿ ਲਓ ਕੁਝ ਮਤਲਬ ਦੌਰ ਜਦੋਂ ਕਹਿ ਲਓ ਸਕੂਲਾਂ ਦਾ ਦੌਰ ਖਤਮ ਹੋਇਆ ਵਾ, ਜਦੋਂ ਸਰਕਾਰੀ ਸਕੂਲਾਂ ਦਾ, ਇਹ ਜਿਹੜੀਆਂ ਇਸ ਟਾਈਮ ਦੀਆਂ ਮਾਵਾਂ ਵਾ ਨਾ ਬੱਚਿਆਂ ਦੀਆਂ, ਇਹ ਉਸ ਟਾਈਮ ਦੇ ਦੌਰ ਦੀਆਂ ਵਾ। ਇਹਨਾਂ ਨੂੰ ਇੰਝ ਲੱਗਦਾ ਵਾ ਕਿ ਸ਼ਾਇਦ ਅੱਜ ਵੀ ਉਹੀ 84 86 ਵਾਲੇ ਸਕੂਲ ਆ, 87 ਵਾਲੇ ਹੀ। ਇਹ ਮਤਲਬ ਇਸ ਚੇਂਜ ਨੂੰ ਸਮਝ ਨਹੀਂ ਰਹੇ। ਹਾਂ, ਜਿਹੜੇ ਬੱਚੇ ਹੁਣ ਪੜ੍ਹ ਰਹੇ ਆ, ਹੋ ਸਕਦਾ ਇਹਨਾਂ ਦੀ ਸੋਚ ਬਦਲੇ, ਕਿਉਂਕਿ ਇਹ ਬੱਚੇ ਐਜੂਕੇਟ ਹੋ ਕੇ ਨਿਕਲ ਰਹੇ ਸਾਡੇ ਕੋਲੋਂ, ਹੈ ਨਾ, ਸਿੱਖ ਕੇ ਨਿਕਲ ਰਹੇ। ਹੋ ਸਕਦਾ ਇਹਨਾਂ ਦੇ ਬੱਚੇ ਅਗਾਂਹ, ਮਤਲਬ ਇਹ ਅਦਾਰੇ ਜਿਹੜੇ ਆ ਇਹ ਜਿੰਦਾ ਹੀ ਰਹਿਣ, ਇਹ ਮੁਰਦਾ ਨਾ ਹੋਣ। ਹੋ ਸਕਦਾ ਵਾ ਕਿਉਂਕਿ ਇਹਨਾਂ ਦੇ ਬੱਚੇ ਹੋ ਸਕਦਾ ਵੀ ਆਉਣ ਇੱਥੇ, ਕਿਉਂਕਿ ਇਹ ਬੱਚੇ ਹੁਣ ਹਰ ਤਰ੍ਹਾਂ ਦੀ ਵਿਸ਼ਵਾਸ ਰੱਖਣਗੇ।
ਤੇ ਵਿਸ਼ਵਾਸ ਰੱਖਣਗੇ।
ਤੁਸੀਂ ਹੁਣ ਅੱਜ ਚਲੋ ਬੱਚੇ ਤੁਹਾਨੂੰ ਨਹੀਂ ਮਿਲ ਪਾਏ, ਮਤਲਬ ਗੁਰਦੁਆਰਾ ਸਾਹਿਬ ਦਾ ਮੇਲਾ ਕਰਕੇ, ਬੱਚਿਆਂ ਨੂੰ ਤੁਸੀਂ ਕਾਪੀਜ਼ ਚੈੱਕ ਕਰਿਓ ਕਿਤੇ, ਮੈਨੂੰ ਲੱਗਦਾ ਕਿ ਪ੍ਰਾਈਵੇਟ ਸਕੂਲ ਦੀਆਂ ਵੀ ਉੱਦਾਂ ਦੀਆਂ ਨਹੀਂ ਹੋਣਗੀਆਂ ਜਿਵੇਂ ਦੀਆਂ ਕਾਪੀ ਸਾਡੇ ਬੱਚੇ ਬਣਾਉਂਦੇ ਆ। ਹਰ ਪੱਖ ਦੀ ਬੱਚਿਆਂ ਦੀਆਂ ਬੁੱਕਸ ਵੇਖਿਓ ਤੁਸੀਂ, ਮਤਲਬ ਇਕੱਲੀ ਕਿਤੇ ਅਸੀਂ ਇੰਗਲਿਸ਼ ਹੀ ਥੋੜ੍ਹਾ ਨਾ ਅੱਗੇ ਰੱਖ ਲੈਣੀ ਆ, ਆਪਾਂ ਸਾਰਾ ਆਪਾਂ ਮੈਥ ਨੂੰ ਤਾਂ ਵੇਖਦੇ ਹੀ ਨਹੀਂ ਪਏ। ਆਪਾਂ ਇਹ ਚੀਜ਼ ਨਹੀਂ ਵੇਖਣ ਦਾ ਕਿ ਜਿਹੜਾ 8th 10th ਦਾ ਮੈਥ ਆ, ਆਉਣ ਵਾਲੇ ਟੈਸਟਾਂ ਦੇ ਵਿੱਚ ਆ ਹੀ ਹੋ ਰਿਹਾ, ਉਹ ਵੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ। ਇਹ ਚੀਜ਼ ਨੂੰ ਕੋਈ ਵੇਖ ਹੀ ਨਹੀਂ ਰਿਹਾ।
ਬੇਸਿਕ ਹੀ ਉਹ ਚੀਜ਼ਾਂ ਤੇ ਬੇਸਿਕ ਕਰਵਾ ਨਹੀਂ ਰਹੇ।
ਬੇਸਿਕ ਉਹ ਚੀਜ਼ਾਂ
ਇੱਕ ਜਿਵੇਂ ਸਕੂਲ ਇਹ ਪੰਜਵੀਂ ਤੱਕ ਆ, ਤਾਂ ਫਿਰ ਜੋ ਪੰਜਵੀਂ ਤੋਂ ਬਾਅਦ ਬੱਚੇ ਪੜ੍ਹਨਾ ਚਾਹੁੰਦੇ ਨੇ, ਉਹਨਾਂ ਨੂੰ ਪਰੇਸ਼ਾਨੀਆਂ ਆਉਂਦੀਆਂ ਨੇ, ਅੱਗੇ ਕਿੱਥੇ ਕਿੱਥੇ ਜਾਣਾ ਪੈਂਦਾ ਉਹਨਾਂ ਨੂੰ?
ਉਹਨਾਂ ਨੂੰ ਵੇਖੋ ਪਰੇਸ਼ਾਨੀ ਤੇ ਆਉਂਦੀ। ਅਸੀਂ ਇਸ ਚੀਜ਼ ਲਈ ਬਹੁਤ ਜ਼ੋਰ ਲਾਇਆ ਵੀ ਸਕੂਲ ਜਿਹੜਾ ਵਾ ਅਪਗ੍ਰੇਡ ਹੋ ਜੇ, ਪਰ ਨਹੀਂ ਹੋਇਆ। ਇਹਦੇ ਲਈ ਮੈਂ ਖੁਦ ਦੋ ਤਿੰਨ ਵਾਰ ਅਸੀਂ ਚੰਡੀਗੜ੍ਹ ਦੇ ਗੇੜੇ ਵੀ ਲਾਏ ਆ। ਇੱਥੇ ਇੱਕ ਸਰ ਰਹੇ ਸਾਡੇ ਨਾਲ, ਰਾਜਵੀਰ ਸਿੰਘ, ਅੰਮ੍ਰਿਤਸਰ ਤੋਂ, ਉਹਨਾਂ ਡੈਥ ਹੋ ਗਈ ਹੁਣ। ਉਹ ਖੁਦ ਫਾਈਲਾਂ ਲੈ ਕੇ ਜਾਂਦੇ ਰਹੇ ਆ, ਪਰ ਮਤਲਬ ਸਕੂਲ ਅਪਗ੍ਰੇਡ ਨਹੀਂ ਹੋਇਆ। ਬੱਚੇ ਵਿਚਾਰੇ ਮੁੰਡੇ ਜਿਹੜੇ ਆ ਉਹ ਘੜਕਾ ਸਕੂਲ 'ਚ ਜਾਂਦੇ ਆ, ਕੁੜੀਆਂ ਚੋਲੇ ਜਾਂਦੀਆਂ।
ਹੂੰ।
ਕੁੜੀਆਂ ਨੂੰ ਮਤਲਬ ਇਕੱਠੀਆਂ ਨੂੰ ਪੇਰੈਂਟਸ ਜ਼ਿਆਦਾ ਭੇਜਣਾ ਲਾਈਕ ਕਰਦੇ ਆ। ਘੜਕਾ ਭਾਵੇਂ ਲਾਗੇ ਪੈਂਦਾ ਵਾ ਨਾ, ਘੜਕੇ ਦਾ ਰਸਤਾ ਜਿਹੜਾ ਉਹ ਸਹੀ ਨਹੀਂ ਹੈਗਾ।
ਸਹੀ।
ਉਹ ਫਿਰ ਲੜਕੀਆਂ ਇਕੱਠੀਆਂ ਘੜੁੱਕੇ 'ਤੇ ਚੱਲ ਜਾਂਦੀਆਂ, ਘੜੁੱਕੇ 'ਤੇ ਆ ਜਾਂਦੀਆਂ ਵਾ। ਵਧੀਆ ਚਲੋ ਪੜ੍ਹ ਰਹੀਆਂ।
ਬਾਕੀ ਬਰਸਾਤੀ ਮੌਸਮ ਦੇ ਵਿੱਚ ਨਾ ਉਸ ਰੋਡ ਦੇ ਉੱਤੇ ਪਾਣੀ ਬਹੁਤ ਚੜ੍ਹ ਜਾਂਦਾ ਹੈ ਅਤੇ ਉਹ ਕੁਛ ਕਾਫੀ ਹੱਦ ਤੱਕ ਕਈ ਕਈ ਮਹੀਨੇ ਉਹ ਮਤਲਬ ਕਿ 2-3 ਮਹੀਨੇ ਤੱਕ ਉਵੇਂ ਨਹੀਂ ਪਾਣੀ ਨਿਕਲਦਾ ਅਤੇ ਫਿਰ ਜਾਣਾ ਬਹੁਤ ਔਖਾ ਹੋ ਜਾਂਦਾ।
ਪਾਣੀ ਆ ਜਾਂਦਾ, ਫਿਰ ਮੁੰਡੇ ਵੀ ਸਕੂਲ ਨਹੀਂ ਜਾ ਪਾਉਂਦੇ ਕਿਸੇ ਵੇਲੇ। ਪਾਣੀ ਨਹੀਂ ਨਿਕਲਦਾ, ਔਖਾ ਹੋ ਜਾਂਦਾ।
ਇਹ ਦੋਨੇ ਸਕੂਲ ਕਿੰਨੇ ਕਿੰਨੇ ਦੂਰ ਨੇ?
ਇਹਨਾਂ ਸਕੂਲਾਂ ਦਾ ਤੇ ਘੜਕੇ ਦਾ ਤੇ ਇਹਦਾ ਦਾ 2 ਕਿਲੋਮੀਟਰ ਦਾ ਫਰਕ ਆ,
ਘੜਕਾ ਤੇ 2 ਕੁ ਕਿਲੋ ਦੋ।
ਤੇ
ਕਿਉਂਕਿ ਚੋਲਾ ਪੈ ਜਾਂਦਾ 8-9 ਕਿਲੋਮੀਟਰ। ਹਾਂ।
ਤੇ ਫਿਰ ਬੱਚੇ ਜਿਹੜੇ ਘੜਕੇ ਪੜ੍ਹਦੇ ਆ, ਬਾਰਿਸ਼ ਦੇ ਮੌਸਮ ਜਿਵੇਂ 2-2, 3-3 ਮਹੀਨੇ ਪਾਣੀ ਰਹਿੰਦਾ, ਉਹ ਜਾ ਪਾਉਂਦੇ ਆ ਜਾਂ?
ਹਾਂ, ਉਹ ਫਿਰ ਉਹਨਾਂ ਨੂੰ ਇੱਕ ਰਸਤਾ ਉੱਪਰੋਂ ਪੈਂਦਾ ਵਾ, ਜਿਨ੍ਹਾਂ ਦੇ ਕੋਲ ਤੇ ਆਪਣਾ ਵਹੀਕਲ ਹੈਗਾ ਵਾ ਜਾਂ ਉਹ ਵਲ ਕੇ ਫਿਰ ਉੱਪਰ ਦੀ ਚੱਲ ਜਾਂਦੇ, ਉਹਨਾਂ ਨੂੰ ਫਿਰ 8-9 ਕਿਲੋਮੀਟਰ ਪੈਂਦਾ ਵਾ।
ਨਹੀਂ, ਉਹ ਵਲ ਕੇ ਜਾਣਾ ਪੈਂਦਾ ਕਾਫੀ ਦੂਰ ਤੱਕ।
ਅਦਰਵਾਈਜ਼ ਇੱਥੋਂ 2 ਕਿਲੋਮੀਟਰ ਦਾ ਰਸਤਾ ਸਾਰਾ, ਮਤਲਬ 7 ਮਿੰਟ ਦੇ ਵਿੱਚ ਆਪਾਂ ਘੜਕੇ ਪਹੁੰਚਾਂਗੇ, 5-7 ਮਿੰਟ ਦੇ ਵਿੱਚ ਵਿੱਚ। ਹਾਂਜੀ।
ਕੋਈ ਹੋਰ ਵਿਸ਼ੇਸ਼ ਗੱਲਬਾਤ ਤੁਸੀਂ ਸਕੂਲ ਬਾਰੇ ਜਾਂ ਪਿੰਡ ਬਾਰੇ ਕੋਈ ਦੱਸਣੀ ਹੋਵੇ?
ਪਿੰਡ ਦੇ ਵਿੱਚ ਜੁਆਇੰਟ ਫੈਮਿਲੀਜ਼ ਜਿਹੜੀ ਮੇਨ ਚੀਜ਼ ਦੇਖੀ ਹੈ।
ਇਸ ਪਿੰਡ ਦੇ ਵਿੱਚ ਸਭ ਤੋਂ ਵੱਡੀ ਗੱਲ, ਮੈਡਮ ਵੀ ਇਹੀ ਗੱਲ ਕਰਦੇ ਹੁੰਦੇ ਆ, ਸਾਡੇ ਪਿੰਡ ਦੇ ਵਿੱਚ ਸਾਂਝੇ ਪਰਿਵਾਰ ਬਹੁਤ ਜ਼ਿਆਦਾ ਵਾ। ਹਾਂ, ਸਾਂਝੇ ਪਰਿਵਾਰਾਂ ਦਾ ਮਤਲਬ ਇੱਕ ਹਿਸਾਬ 'ਤੇ ਸਾਂਝੇ ਪਰਿਵਾਰਾਂ ਦਾ ਗੜ੍ਹ ਮੰਨਿਆ ਜਾਂਦਾ Karmuwala.
ਖਾਸੀਅਤ।
ਆਪਾਂ ਲਾਗੇ ਬੰਨੇ ਹੋਰ ਵੀ ਪਰਿਵਾਰ ਆ, ਪਰ ਸਾਡੇ ਪਿੰਡ ਤੁਸੀਂ ਵੇਖੋਗੇ ਘਰ, ਤੁਸੀਂ ਸ਼ਾਇਦ ਇੱਕ ਦੋ ਵੇਖ ਕੇ ਆਏ ਹੋਵੋਗੇ, ਤੁਹਾਨੂੰ ਹੋਰ ਵੀ ਵਿਖਾ ਦਿੰਦੇ ਹਾਂ। ਸਾਰੇ ਘਰ ਇੱਕੋ ਨਕਸ਼ੇ 'ਤੇ। ਮੈਂ ਵੀ ਕਈ ਵਾਰ ਜਦੋਂ ਮੇਰੀ ਨਵੀਂ ਨਵੀਂ ਮੈਰਿਜ ਹੋਈ, ਮੈਂ ਜਦੋਂ ਸਾਰੇ ਘਰਾਂ 'ਚ ਗਈ ਤੇ ਮੈਂ ਹੱਸਦੀ ਸੀ ਕਿ ਤੁਸੀਂ ਨਕਸ਼ਾ ਇੱਕੋ ਮਤਲਬ ਇੰਜੀਨੀਅਰ ਤੋਂ ਲਿਆ ਵਾ, ਤੇ ਕਹਿੰਦੇ ਹਾਂ ਇੱਕੋ ਤੋਂ ਲਿਆ ਵਾ, ਸਾਰਿਆਂ ਦੇ ਘਰ ਸੇਮ ਆ, ਇੱਕੋ ਜਿਹੇ ਬਣੇ ਹੋਏ ਆ ਸਭ ਦੇ। ਜੁਆਇੰਟ ਫੈਮਿਲੀਜ਼ ਬਹੁਤ ਜ਼ਿਆਦਾ ਵਾ ਇੱਥੇ, ਤੇ ਪਿਆਰ ਵੀ ਐਵੇਂ ਕਹੀਏ ਪਰਿਵਾਰਾਂ 'ਚ ਬਹੁਤ ਆ, ਵਧੀਆ ਵਾ, ਮਤਲਬ ਵਧੀਆ ਪਿੰਡ ਦੇ ਲੋਕ ਜਿਹੜੇ ਦਿਲ ਦੇ ਸਾਫ਼ ਕਹਿ ਲਓ ਤੁਸੀਂ, ਵਧੀਆ ਬੰਦੇ ਆ ਸਾਰੇ ਹੀ। ਮਤਲਬ ਚਲੋ ਵਿੱਚੋਂ ਵੇਖੋ ਵੋਟਾਂ ਦੇ ਦੌਰਾਨ ਪਾਰਟੀ ਬਾਜੀ ਦਾ ਮਾੜਾ ਮੋਟਾ ਤੇ ਹੁੰਦਾ ਹੀ ਆ, ਪਰ ਨਹੀਂ, ਠੀਕ ਆ ਲੋਕ ਵਧੀਆ।
ਉਹ ਤਾਂ ਚੱਲਦਾ ਹੀ ਰਹਿੰਦਾ ਕੰਮ।